ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਲੰਗਰਾਂ ਦੀ ਚਰਚਾ ਦੂਰ-ਦੂਰ ਤੱਕ ਫੈਲਣ ਲੱਗੀ। ਕਈ ਥਾਵਾਂ ਤੇ ਚਰਚਾ ਹੋਣ ਲੱਗੀ ਕਿ ਖਡੂਰ ਸਾਹਿਬ ਵਿਖੇ ਗੁਰੂ ਅੰਗਦ ਦੇਵ ਜੀ ਦਾ ਲੰਗਰ ਬਿਨਾਂ ਕਿਸੇ ਭੇਦ-ਭਾਵ ਦੇ ਵੰਡਿਆ ਜਾਂਦਾ ਹੈ ਤੇ ਭਾਵੇਂ ਕੋਈ ਗਰੀਬ ਹੈ ਕਿ ਭਾਵੇਂ ਕੋਈ ਅਮੀਰ, ਸਭ ਨੂੰ ਇੱਕੋ ਪ੍ਰਕਾਰ ਦਾ ਲੰਗਰ ਛਕਾਇਆ ਜਾਂਦਾ ਹੈ। ਗੁਰੂ ਜੀ ਦੇ ਲੰਗਰਾਂ ਦੀ ਚਰਚਾ ਸੁਣ ਕੇ ਸੰਗਤਾਂ ਦੂਰ ਨੇੜੇ ਤੋਂ ਆ ਕੇ ਨਾਲੇ ਤਾਂ ਲੰਗਰ ਛਕਦੀਆਂ, ਨਾਲੇ ਸੇਵਾ ਕਰਕੇ ਆਪਣਾ ਜੀਵਨ ਸਫਲ ਬਣਾਉਂਦੀਆਂ। ਖੁੱਲ੍ਹਾ ਲੰਗਰ ਵਰਤਦਿਆਂ ਦੇਖ ਕੇ ਕਈ ਨਖੁੱਟੇ ਲੋਕ ਗੁਰੂ ਕੇ ਲੰਗਰਾਂ ਦਾ ਗਲਤ ਫਾਇਦਾ ਚੁੱਕਣ ਲੱਗੇ। ਇਹਨਾਂ ਵਿੱਚੋਂ ਹੀ ਇੱਕ ਮਾੜਾ ਨਾਮ ਦਾ ਵਿਅਕਤੀ ਸੀ, ਜਿਹੜਾ ਕਿ ਬੈਠ ਕੇ ਦੋਨੇ ਸਮੇਂ ਲੰਗਰ ਛਕਦਾ ਤੇ ਫਿਰ ਆਰਾਮ ਕਰਨ ਵਾਸਤੇ ਦੂਰ ਕਿਸੇ ਰੁੱਖ ਦੀ ਛਾਂ ਹੇਠਾਂ ਜਾ ਕੇ ਲੰਮੇ ਪੈ ਜਾਂਦਾ। ਉਸ ਵਿਅਕਤੀ ਨੂੰ ਇਸ ਤਰ੍ਹਾਂ ਕਰਦਿਆਂ ਬੜੇ ਦਿਨ ਗੁਜ਼ਰ ਗਏ। ਤਾਂ ਗੁਰੂ ਘਰ ਦੇ ਸੇਵਾਦਾਰਾਂ ਨੇ ਉਸ ਨੂੰ ਸਮਝਾਇਆ ਕਿ ਭਾਈ ਜੀ, ਇੱਥੇ ਜਿਹੜਾ ਵੀ ਵਿਅਕਤੀ ਆਉਂਦਾ ਹੈ, ਉਹ ਗੁਰੂ ਘਰ ਵਿੱਚ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਂਦਾ ਹੈ ਤੇ ਤੁਸੀਂ ਵੀ ਕੁਝ ਨਾ ਕੁਝ ਥੋੜ੍ਹੀ ਬਹੁਤ ਸੇਵਾ ਜ਼ਰੂਰ ਕਰਿਆ ਕਰੋ। ਤਾਂ ਸੇਵਾਦਾਰਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਉਹ ਵਿਅਕਤੀ ਬੋਲਿਆ ਕਿ ਮੈਂ ਗੁਰੂ ਅੰਗਦ ਦੇਵ ਜੀ ਦਾ ਸੇਵਕ ਹਾਂ ਤੇ ਮੈਂ ਸਿਰਫ ਉਹਨਾਂ ਦੀ ਹੀ ਸੇਵਾ ਕਰਾਂਗਾ, ਤੁਹਾਡੇ ਕਹਿਣ ਉੱਤੇ ਮੈਂ ਸੇਵਾ ਬਿਲਕੁਲ ਨਹੀਂ ਕਰਾਂਗਾ। ਇਸ ਪ੍ਰਕਾਰ ਕਰਦਿਆਂ ਕਰਦਿਆਂ ਕੁਝ ਦਿਨ ਹੋਰ ਲੰਘ ਗਏ। ਤਾਂ ਇੱਕ ਦਿਨ ਉਹ ਵਿਅਕਤੀ ਨੂੰ ਬਾਬਾ ਬੁੱਢਾ ਜੀ ਨੇ ਵੀ ਸਮਝਾਇਆ ਕਿ ਇਹ ਅਸਥਾਨ ਸਿਰਫ ਲੰਗਰ ਛਕਣ ਲਈ ਨਹੀਂ, ਬਲਕਿ ਇਹ ਅਸਥਾਨ ਤਾਂ ਪ੍ਰਾਪਤੀਆਂ ਪਾਉਣ ਵਾਸਤੇ ਹੈ ਤੇ ਇਸ ਤਰ੍ਹਾਂ ਕਰਨ ਨਾਲ ਸਿਰ ਉੱਤੇ ਭਾਰ ਚੜ੍ਹਦਾ ਹੈ। ਬਾਬਾ ਬੁੱਢਾ ਜੀ ਨੇ ਜਦੋਂ ਉਸ ਵਿਅਕਤੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਨਹੀਂ ਮੰਨਿਆ ਤੇ ਗੁਰੂ ਜੀ ਦੇ ਸਾਹਮਣੇ ਜਾ ਕੇ ਖੜ੍ਹਾ ਹੋ ਗਿਆ ਤੇ ਆਖਣ ਲੱਗਾ ਕਿ ਗੁਰੂ ਜੀ, ਤੁਹਾਡੇ ਸੇਵਾਦਾਰ ਮੇਰੇ ਨਾਲ ਈਰਖਾ ਕਰਦੇ ਹਨ। ਉਹ ਮੈਨੂੰ ਚੈਨ ਨਾਲ ਨਹੀਂ ਜੀਣ ਦਿੰਦੇ। ਮੈਨੂੰ ਬੋਲਦੇ ਹਨ ਕਿ ਤੂੰ ਸੰਗਤ ਦੀ ਸੇਵਾ ਕਰਿਆ ਕਰ, ਪਰ ਮੈਂ ਲੋਕਾਂ ਦੀ ਸੇਵਾ ਕਿਉਂ ਕਰਾਂ, ਕਿਉਂਕਿ ਮੈਂ ਤਾਂ ਤੁਹਾਡਾ ਸੇਵਕ ਹਾਂ, ਮੈਂ ਤਾਂ ਸਿਰਫ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ। ਤੁਸੀਂ ਕਿਰਪਾ ਕਰਕੇ ਮੈਨੂੰ ਆਪਣੀ ਸੇਵਾ ਦੱਸੋ। ਉਸ ਵਿਅਕਤੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਉਸ ਨੂੰ ਸਮਝਾਇਆ ਕਿ ਸੰਗਤ ਦੀ ਸੇਵਾ ਵਿੱਚ ਹੀ ਰੱਬ ਦੀ ਸੇਵਾ ਹੁੰਦੀ ਹੈ, ਕਿਉਂਕਿ ਪਰਮਾਤਮਾ ਸੰਗਤ ਵਿੱਚ ਹੀ ਵਾਸ ਕਰਦਾ ਹੈ। ਗੁਰੂ ਜੀ ਦੇ ਦੁਆਰਾ ਸਮਝਾਉਣ ਦੇ ਬਾਵਜੂਦ ਵੀ ਉਹ ਮੂਰਖ ਵਿਅਕਤੀ ਗੁਰੂ ਜੀ ਨਾਲ ਜ਼ਿੱਦ ਕਰਨ ਲੱਗਾ ਤੇ ਆਖਣ ਲੱਗਾ ਕਿ ਨਹੀਂ ਗੁਰੂ ਜੀ, ਮੈਂ ਤਾਂ ਸਿਰਫ਼ ਤੁਹਾਡੀ ਹੀ ਸੇਵਾ ਕਰਾਂਗਾ। ਉਸ ਵਿਅਕਤੀ ਦਾ ਮੂਰਖਤਾ ਵਾਲਾ ਹਾਲ ਦੇਖ ਕੇ ਗੁਰੂ ਜੀ ਨੇ ਉਸ ਵਿਅਕਤੀ ਨੂੰ ਆਦੇਸ਼ ਦਿੱਤਾ ਕਿ ਜਾ, ਅੱਗ ਵਿੱਚ ਸੜ ਜਾ, ਤੇਰੇ ਵਾਸਤੇ ਸਾਡੀ ਇਹੀ ਸੇਵਾ ਹੈ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਉਹ ਵਿਅਕਤੀ ਬੌਂਦਲ ਜਿਹਾ ਗਿਆ, ਕਿਉਂਕਿ ਗੁਰੂ ਜੀ ਦਾ ਇਹ ਆਦੇਸ਼ ਉਸ ਵਿਅਕਤੀ ਵਾਸਤੇ ਕਠਿਨ ਨਹੀਂ, ਅਸੰਭਵ ਜਿਹਾ ਲੱਗ ਰਿਹਾ ਸੀ। ਪਰ ਹੁਣ ਉਹ ਕਰਦਾ ਵੀ ਕੀ, ਕਿਉਂਕਿ ਉਸਨੇ ਭਾਰੀ ਸੰਗਤ ਦੇ ਸਾਹਮਣੇ ਕਿਹਾ ਸੀ ਕਿ ਗੁਰੂ ਜੀ ਮੈਨੂੰ ਜੋ ਵੀ ਸੇਵਾ ਦੇਣਗੇ, ਮੈਂ ਉਹੀ ਸੇਵਾ ਕਰਾਂਗਾ। ਤੇ ਉਹ ਵਿਅਕਤੀ ਆਪਣਾ ਮਨ ਮਾਰ ਕੇ ਜੰਗਲ ਵੱਲ ਚਲਾ ਗਿਆ ਤੇ ਉੱਥੇ ਲੱਕੜੀਆਂ ਇਕੱਠੀਆਂ ਕਰਕੇ ਉਹਨਾਂ ਦੀ ਇੱਕ ਚਿਤਾ ਤਿਆਰ ਕਰ ਲਈ ਤੇ ਉਸ ਨੂੰ ਅੱਗ ਲਾ ਦਿੱਤੀ। ਪਰੰਤੂ ਹੁਣ ਅੱਗ ਵਿੱਚ ਜਾਣ ਦੀ ਉਸ ਦੀ ਹਿੰਮਤ ਨਹੀਂ ਪੈ ਰਹੀ ਸੀ। ਇੱਕ ਦੋ ਵਾਰ ਉਹ ਅੱਗ ਦੇ ਕੋਲ ਵੀ ਗਿਆ, ਪਰ ਅੱਗ ਦੇ ਸੇਕ ਤੇ ਮਰਨ ਦੇ ਡਰ ਤੋਂ ਉਹ ਬੜਾ ਘਬਰਾ ਰਿਹਾ ਸੀ। ਉਸ ਵਿਅਕਤੀ ਨੂੰ ਇਸ ਤਰ੍ਹਾਂ ਕਰਦਿਆਂ ਰੁੱਖ ਪਿੱਛੇ ਲੁਕਿਆ ਇੱਕ ਚੋਰ ਦੇਖ ਰਿਹਾ ਸੀ, ਜਿਹੜਾ ਕਿ ਲਾਗੇ ਪੈਂਦੇ ਨਗਰ ਵਿੱਚੋਂ ਕਿਸੇ ਔਰਤ ਦੇ ਗਹਿਣੇ ਚੁਰਾ ਕੇ ਲਿਆਇਆ ਸੀ ਤੇ ਸਰਕਾਰੀ ਬੰਦਿਆਂ ਦੀ ਮਾਰ ਤੋਂ ਬਚਣ ਲਈ ਇੱਥੇ ਜੰਗਲ ਵਿੱਚ ਲੁਕਿਆ ਬੈਠਾ ਸੀ। ਮਾੜੇ ਨੂੰ ਇਸ ਤਰ੍ਹਾਂ ਕਰਦਿਆਂ ਦੇਖ ਕੇ ਉਹ ਚੋਰ ਮਾੜੇ ਦੇ ਪਾਸ ਆ ਗਿਆ ਤੇ ਪੁੱਛਣ ਲੱਗਾ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਤਾਂ ਮਾੜੇ ਨੇ ਕਿਹਾ ਕਿ ਗੁਰੂ ਅੰਗਦ ਦੇਵ ਜੀ ਦਾ ਮੈਨੂੰ ਆਦੇਸ਼ ਹੈ ਕਿ ਇਸ ਬਲਦੀ ਅੱਗ ਵਿੱਚ ਮੱਚ ਕੇ ਸੜ ਜਾ, ਇਹੀ ਸਾਡੀ ਸੇਵਾ ਹੈ। ਬਸ ਇਹੀ ਕਰਨ ਦੀ ਕੋਸ਼ਿਸ਼ ਮੈਂ ਕਰ ਰਿਹਾ ਹਾਂ, ਪਰ ਮੈਨੂੰ ਇਸ ਅੱਗ ਤੋਂ ਤੇ ਮਰਨ ਤੋਂ ਬਹੁਤ ਡਰ ਲੱਗ ਰਿਹਾ ਹੈ। ਮੈਨੂੰ ਹੁਣ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ। ਤਾਂ ਮਾੜੇ ਦੇ ਮੂੰਹੋਂ ਇਹ ਗੱਲ ਸੁਣ ਕੇ ਚੋਰ ਨੇ ਮਾੜੇ ਨੂੰ ਕਿਹਾ ਕਿ ਬਾਈ ਜੀ, ਤੁਸੀਂ ਇੱਕ ਕੰਮ ਕਰੋ ਕਿ ਮੇਰੇ ਨਾਲ ਇੱਕ ਸੌਦਾ ਕਰੋ, ਮੈਨੂੰ ਗੁਰੂ ਅੰਗਦ ਦੇਵ ਜੀ ਦਾ ਬਚਨ ਵੇਚ ਦਿਓ ਤੇ ਉਸ ਦੇ ਬਦਲੇ ਸੋਨੇ ਦੇ ਗਹਿਣੇ ਤੁਸੀਂ ਰੱਖ ਲਓ। ਤਾਂ ਚੋਰ ਦੇ ਮੂੰਹੋਂ ਇਹ ਗੱਲ ਸੁਣ ਕੇ ਮਾੜਾ ਬੜਾ ਖੁਸ਼ ਹੋਇਆ ਤੇ ਉਸ ਨੇ ਸੌਦਾ ਮਨਜ਼ੂਰ ਕਰ ਲਿਆ। ਜਿਸ ਤੋਂ ਬਾਅਦ ਚੋਰ ਮਾੜੇ ਨੂੰ ਆਖਣ ਲੱਗਾ ਕਿ ਇਹ ਗਹਿਣੇ ਮੈਂ ਤੁਹਾਨੂੰ ਤਾਂ ਹੀ ਦੇਵਾਂਗਾ ਕਿ ਪਹਿਲਾਂ ਤੁਸੀਂ ਗੁਰੂ ਜੀ ਨੂੰ ਪ੍ਰਾਰਥਨਾ ਕਰੋ ਕਿ ਤੁਸੀਂ ਆਪਣਾ ਬਚਨ ਮੈਨੂੰ ਵੇਚ ਦਿੱਤਾ ਹੈ। ਤਾਂ ਮਾੜੇ ਨੇ ਬਿਨਾਂ ਕੁਝ ਸੋਚੇ ਸਮਝੇ ਆਪਣੇ ਦੋਨੇ ਹੱਥ ਜੋੜ ਕੇ ਗੁਰੂ ਜੀ ਅੱਗੇ ਪ੍ਰਾਰਥਨਾ ਕੀਤੀ ਕਿ ਮੈਂ ਤੁਹਾਡੇ ਬਚਨਾਂ ਨੂੰ ਇਸ ਚੋਰ ਕੋਲ ਵੇਚ ਰਿਹਾ ਹਾਂ ਤੇ ਉਸ ਦੇ ਬਦਲੇ ਮੈਂ ਇਹ ਸੋਨਾ ਲੈ ਰਿਹਾ ਹਾਂ, ਕਿਰਪਾ ਕਰਕੇ ਮੇਰੀ ਪ੍ਰਾਰਥਨਾ ਨੂੰ ਸਵੀਕਾਰ ਕਰੋ।
ਮਾੜੇ ਦੇ ਪ੍ਰਾਰਥਨਾ ਕਰਨ ਤੋਂ ਬਾਅਦ ਚੋਰ ਨੇ ਦੇਖਦਿਆਂ ਹੀ ਦੇਖਦਿਆਂ ਬਲਦੀ ਚਿਤਾ ਵਿੱਚ ਛਲਾਂਗ ਲਗਾ ਦਿੱਤੀ ਤੇ ਕੁਝ ਹੀ ਸਮੇਂ ਵਿੱਚ ਪੂਰੀ ਤਰ੍ਹਾਂ ਭਸਮ ਹੋ ਗਿਆ। ਗੁਰੂ ਜੀ ਦੇ ਬਚਨਾਂ ਦੀ ਅਥਾਹ ਸ਼ਰਧਾ ਰੱਖਣ ਦੇ ਕਾਰਨ ਉਸ ਚੋਰ ਨੂੰ ਪਰਮ ਪਦ ਦੀ ਪ੍ਰਾਪਤੀ ਹੋਈ। ਪਰ ਦੂਸਰੇ ਪਾਸੇ ਮਾੜਾ ਉਹਨਾਂ ਸੋਨੇ ਦੇ ਗਹਿਣਿਆਂ ਨੂੰ ਵੇਚਣ ਵਾਸਤੇ ਸ਼ਹਿਰ ਵੱਲ ਚਲਾ ਗਿਆ। ਸੁਨਿਆਰ ਮਾੜੇ ਦੀਆਂ ਗੱਲਾਂ ਬਾਤਾਂ ਤੋਂ ਸਮਝ ਗਿਆ ਕਿ ਇਹ ਮਾਲ ਚੋਰੀ ਦਾ ਹੈ ਤੇ ਉਸ ਨੇ ਸਰਕਾਰੀ ਬੰਦਿਆਂ ਨੂੰ ਖ਼ਬਰ ਦੇ ਕੇ ਜਲਦੀ ਹੀ ਮਾੜੇ ਨੂੰ ਗ੍ਰਿਫਤਾਰ ਕਰਵਾ ਦਿੱਤਾ, ਜਿਸ ਤੋਂ ਬਾਅਦ ਸਰਕਾਰੀ ਬੰਦਿਆਂ ਨੇ ਮਾੜੇ ਕੋਲੋਂ ਹੋਰ ਚੋਰੀਆਂ ਬਾਰੇ ਪਤਾ ਕਰਨ ਲਈ ਮਾੜੇ ਦੀ ਕੁੱਟਮਾਰ ਕੀਤੀ, ਜਿਸ ਦੇ ਚਲਦਿਆਂ ਉਹ ਦਮ ਤੋੜ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਗੁਰੂ ਅੰਗਦ ਦੇਵ ਜੀ ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਸ ਸਾਖੀ ਤੋਂ ਕੀ ਸਿੱਖਣ ਨੂੰ ਮਿਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।